ਉੱਤੇ ਪਾਤਾ ਸੀਗਾ ਕਮਲੀਏ। ਬਹੁਤ ਸੌਖੀ ਰੈਸਪੀ ਹੈ ਤੇ ਪੰਦਰਾਂ ਵੀਹ ਮਿੰਟਾਂ ਦੇ ਵਿੱਚ ਤੁਸੀਂ ਜਿਹੜਾ ਇਹ ਤਿਆਰ ਕਰ ਸਕਦੇ ਹੋ ਘਰੇ ਸ਼ਾਹੀ ਪਨੀਰ। ਆਹ ਕੀ ਚਾੜ ਰਹੇ ਆ ਅੱਜ ਤੁਸੀਂ ਤੜਕੇ?
ਸ਼ਾਹੀ ਪਨੀਰ।
ਮੈਕਸੀ ਪੱਦ ਮਾਰਨ ਲੱਗੀ। ਅੱਛਾ, ਪਿੰਡੋਂ ਲੈ ਕੇ ਇੱਥੇ ਤੱਕ ਰੋਂਦ ਕੋਈ ਆਈ ਹੈ।
ਪੇਕੇ ਛੱਡਣੇ ਬਹੁਤ ਔਖੇ ਆ ਪੁੱਤ, ਬਹੁਤ ਔਖੇ।
Good morning.
ਦਸ ਵਜੇ ਗੁੱਡ morning.
Good morning.
ਹਾਂ
ਸੋ ਗਾਣਾ ਆਪਣਾ ਵਧੀਆ ਚੱਲੀ ਜਾਂਦਾ, ਕਿਰਪਾ ਬਾਬੇ ਦੀ, ਸਾਰਿਆਂ ਦੀ ਸਪੋਰਟ ਆ।
ਹਾਂ, ਰੱਬ ਕਿਰਪਾ ਜਾਏ ਬਸ।
ਐਂ ਧੱਕੀ ਰੱਖੋ ਕੰਮ ਨੂੰ ਕਰਾਂ। ਹਾਂ,
ਟਾਈਮ ਹੋ ਗਿਆ ਮਿਹਨਤ ਕਰਦਿਆਂ ਨੂੰ।
ਸਹੀ ਗੱਲ ਆ। ਹੁਣ ਤਾਂ ਬਸ
ਹਾਂ
ਖਲਾਰੇ ਪਾਈ ਰੱਖੋ ਕਰਾਂ, ਰੀਲਾਂ ਤੇ ਰੀਲਾਂ, ਠਾ ਰੀਲਾਂ ਹੀ ਆਉਣ ਇੰਸਟਾਗ੍ਰਾਮ ਤੇ।
ਹਾਂ, ਸੁੱਟੀ ਚੱਲੋ।
ਹਾਂ, ਆਹ ਕੀ ਚਾੜ ਰਹੇ ਆ ਅੱਜ ਤੁਸੀਂ ਤੜਕੇ ਹੀ?
ਸ਼ਾਹੀ ਪਨੀਰ।
ਹੈਂ, ਲੈ ਕਿਤੇ ਗਾਣੇ ਦੀ ਖੁਸ਼ੀ ਤਾਂ ਨੀ ਸ਼ਾਹੀ ਪਨੀਰ ਬਣਾਈ ਜਾਂਦੇ ਹੋ।
ਸ਼ਾਹੀ ਪਨੀਰ। ਲੈ, ਉਹ ਉਦਾਂ ਹੀ ਬਣਾਉਣਾ।
ਚੱਲ ਫਿਰ ਅੱਜ ਸ਼ਾਹੀ ਪਨੀਰ ਦੀ ਰੈਸਪੀ ਦੱਸੀਏ ਹੈ।
ਹੂੰ,
ਉੱਠਣ ਸਾਰ ਤੜਕੇ ਤੜਕੇ
ਇਹ ਤਾਂ ਇਹਨੂੰ ਸ਼ੌਂਕ ਆ।
ਮੇਰੇ ਘਰ ਵਾਲੀ ਸ਼ਾਹੀ ਪਨੀਰ ਬਣਾਏ। ਵਾਹ ਜੀ ਵਾਹ, ਵਾਹ ਜੀ ਵਾਹ।
ਹੂੰ,
ਤੇਰੇ ਘਰ ਵਾਲਾ ਕਿੱਥੇ ਗਏ ਮੰਮੀ?
ਲੈ,
ਮੇਰਾ ਘਰ ਵਾਲਾ ਘੁੰਮਣ ਗਿਆ।
ਕਿਹਦੇ ਨਾਲ?
ਇਕੱਲਾ ਹੀ।
ਨਹੀਂ,
ਮੇਰੇ ਘਰ ਵਾਲਾ ਤਾਂ ਘੁੰਮਣ ਗਿਆ ਹੋਇਆ।
ਹਾਏ ਹਾਏ, ਤੈਨੂੰ ਨਹੀਂ ਲੈ ਕੇ ਗਿਆ ਘੁੰਮਣ?
ਮੈਂ ਤਾਂ ਘੁੰਮਿਆ ਹੀ ਕਦੋਂ ਦੀ।
ਤੂੰ ਕਿਹਦੇ ਨਾਲ ਘੁੰਮੀ ਆਈ?
ਕੱਲੀ।
ਮੈਂ ਤਾਂ ਕੱਲੀ ਘੁੰਮਿਆ ਹੀ ਬਸ, ਗੁਰਦੁਆਰੇ ਜਾਂਦੀ ਹਾਂ, ਗੁਰਦੁਆਰੇ।
ਹਾਏ, ਗੱਠੇ ਬਾਹਲੇ ਕੌੜੇ ਆ ਨਾ।
ਹੂੰ,
ਨਹੀਂ, ਉਹ ਕਹਿੰਦੇ ਨਾ ਹੁਣ ਕੁੜੀ ਰੋਣੋਂ ਹਟ ਗਈ, ਤਾਂ ਕਰਕੇ ਗੱਠ ਕੌੜੇ ਲੱਗਦੇ।
ਨਾ ਕੁੜੀ ਦਾ ਰਵਾ ਕੇ ਨਾ ਰੋਵੇ।
ਹਾਏ
ਚੱਕ ਲਾ,
ਮੈਂ ਤਾਂ ਵਿਆਹ ਨੂੰ ਮਸਾਂ ਰੋਈ ਸੀ।
ਲੈ ਲਾ, ਮਸਾਂ ਮਸਾਂ ਸਹੁਰੀ ਆਈ ਆ।
ਭਾਈ,
ਹਾਂ, ਸਹੀ ਗੱਲ ਆ।
ਹੈਂ।
ਵਿਆਹ ਨੂੰ ਕੀ ਹੋਇਆ, ਮੈਂ ਰੋਈ ਹੈ ਨਾ।
ਹੂੰ
ਹੂੰ,
ਚੱਲ ਜਦੋਂ ਗਾਣੇ ਜਿਹੇ ਗਾਉਣ ਲੱਗ ਗਏ, ਮੰਨੇ ਨੇ ਬਾਅਦ ਚੋਂ ਪਤਾ ਨੀ ਕੀ ਮੇਰਾ।
ਹੂੰ
ਹੈਪੀ ਬੜਾ ਰੋਈ ਆ ਤਾਂ ਕੁੜੀ ਤੋਂ ਵਿਆਹ ਕੇ ਕੋਈ ਬਹੂ ਲਿਆਂਦੀ ਸੀ ਤੇ ਕੁੜੀਆਂ ਆਪਣੀਆਂ ਰੋਈ ਜਾਣ ਲਾ।
ਹੈਪੀ ਭੈਣੇ ਵੀ ਬਹੁਤ, ਬਿੰਦਰ ਭੈਣੇ ਵੀ,
ਉਹ
ਹੋਰ ਅਮਨੇ ਭੈਣੇ, ਹੈਪੀ ਭੈਣੇ, ਸੱਬੋ ਭੈਣੇ ਦਾ ਸਭ ਤੋਂ ਪਹਿਲਾਂ ਬਾਜਾ ਵੱਜਿਆ।
ਉਹ ਬਈ ਹਰੇਕ ਨੂੰ ਆਪਦਾ ਚੇਤੇ ਆ ਜਾਂਦਾ ਟਾਈਮ ਉਹ।
ਹਾਏ, ਗੱਠੇ ਬਾਹਲੇ ਕੌੜੇ ਆ ਭਾਈ।
ਚੱਲ ਕੋਈ ਰੋਲਾ ਰੋਲਾ ਰੋਲਾ।
ਮੰਨੇ ਨੇ ਪਤਾ ਨਹੀਂ ਨਾ, ਮੰਨੇ ਨੇ ਪਤਾ ਨਹੀਂ ਗੇਟ ਤੇ ਕੀ ਕਿਹਾ।
ਮੰਨੇ ਨੇ ਪਤਾ ਕੀ ਕਿਹਾ ਸੀ?
ਹੂੰ
ਉਹਨੇ ਉਹਨੂੰ ਸ਼ਗਨ ਮਿਲਿਆ ਹੋਣਾ ਉੱਥੋਂ ਹਨਾ, ਉਹਨੇ ਫੜਾਤਾ ਭੈਣੇ ਨੂੰ।
ਹੂੰ, ਉਹ ਕਹਿੰਦਾ ਨਾ ਦੇ।
ਨਹੀਂ, ਉਹ ਗਾਰਡ ਨੇ ਰੋਕ ਲਿਆ ਮੂਰੇ,
ਮੰਨੇ ਨੂੰ ਮਿਲਿਆ ਪੰਜ ਸੌ ਰੁਪਈਆ ਯਾਰ।
ਹੂੰ,
ਉਹ ਉਹ ਵਧਾਈ ਨਹੀਂ ਮੰਗਦੇ ਹੁੰਦੇ ਗੇਟ ਤੇ।
ਉਹ ਗਾਰਡ ਨੇ ਰੋਕ ਲਿਆ। ਉਹ ਕਹਿੰਦੇ ਵੀ ਦੇ ਦੋ। ਭੈਣੇ ਕਹਿੰਦੀ, ਮੈਂ ਕਿਹਾ ਵੀ ਮੇਰਾ ਪਰਸ ਆ ਨਾ ਦੂਜੀ ਗੱਡੀ 'ਚ ਪਿਆ। ਭੈਣੇ ਕਹਿੰਦੀ ਕੋਈ ਨਾ ਮੈਂ ਦਿੰਨੀ ਆ ਹਨਾ। ਭਾਈ ਮੰਨਾ ਕਹਿੰਦਾ ਮੇਰੇ ਨਾ ਦੇ ਦੀ, ਜਿਵੇਂ ਖਿੱਚ ਕੇ ਨਹੀਂ ਕਰਦਾ ਹੁੰਦਾ, ਮੇਰੇ ਨਾ ਦੇ ਦੀ, ਇਹ ਮੇਰੀ ਮਨੀ ਆ।
ਆਹੋ ਆਹੋ
ਕਹਿੰਦਾ ਇਹ ਮੈਂ ਸੇਵ ਕਰਨੀ।
ਆ ਹੂੰ, ਉਹ ਤਾਂ ਕਹਿੰਦਾ ਜਮਾ ਕਰਦਾ ਤਾਂ ਏਦਾਂ
ਮੇਰਾ ਹਾਸਾ ਨਿਕਲ ਗਿਆ ਰੋਂਦੀ ਦਾ।
ਇਹਦਾ
ਹਾਂ, ਹਾਏ, ਇੰਨਾ ਮੈਂ ਹੱਸੀ ਰੋਂਦੀ ਰੋਂਦੀ।
ਰੁਮਾਲ ਜਿਹੜਾ ਭਰ ਲੈਂਦਾ।
ਇਹਦਾ ਗੇਟ ਤੇ ਜਾਂਦੇ ਜਾਂਦੀ ਹੱਸ ਪਈ। ਮੈਂ ਕਿਹਾ ਬਸ ਦੋ ਕੁ ਮਿੰਟ ਹੀ ਰੋਣਾ ਸੀ। ਕਹਿੰਦੀ ਆਹ ਗੱਲ ਹੋ ਗਈ, ਬੜਾ ਤਾਂ ਹੱਸ ਪਈ।
ਭਾਈ ਮੈਂ ਤਾਂ ਇੱਥੋਂ ਤੱਕ ਮੈਂ ਤਾਂ ਵਿਚੋਲਣ ਨੇ ਵੀ ਕਹਤਾ, ਕਹਿੰਦੀ ਹੁਣ ਤਾਂ ਘਰ ਆ ਗਿਆ, ਹੁਣ ਤਾਂ ਚੁੱਪ ਕਰ ਜਾ।
ਅੱਛਾ, ਪਿੰਡੋਂ ਲੈ ਕੇ ਇੱਥੇ ਤੱਕ ਰੋਂਦ ਕੋਈ ਆਈ ਹੈ। ਹਾਏ ਹਾਏ।
ਪੇਕੇ ਛੱਡਣੇ ਬਹੁਤ ਔਖੇ ਆ ਪੁੱਤ, ਬਹੁਤ ਔਖੇ।
ਹੋਰ ਲਿਆਓ ਵੀ ਧਰੀਏ ਸ਼ਾਹੀ ਪਨੀਰ।
ਮਾਂ ਪਿਓ ਛੱਡਣਾ ਬਹੁਤ ਔਖਾ ਹੁੰਦਾ।
ਹੁਣ ਦਿਆਂ ਨੂੰ ਤਾਂ, ਹੁਣ ਦੀਆਂ ਕੁੜੀਆਂ ਨੂੰ ਨਹੀਂ ਹੈ।
ਨਹੀਂ, ਹੁਣ ਦੀਆਂ ਨੂੰ ਵੀ ਹੈਗਾ।
ਨਹੀਂ, ਉਹਨਾਂ ਨਹੀਂ ਹੈ ਹੁਣ।
ਉਹ ਹੁਣ ਆਏ ਆ, ਹੁਣ ਪਹਿਲਾਂ ਹੀ ਫਿਰ ਮਿਲਣ ਵਰਤਣ ਲੱਗ ਜਾਂਦੇ ਆ ਨਾ।
ਹੂੰ।
ਉਹ ਤੁਹਾਡੇ ਦੀ ਤਾਂ ਨਹੁੰ ਬਣੀ, ਨਾਲੇ ਕੱਲ ਰੈਡੀ ਕਰੀ ਜਾਂਦਾ ਸੀ, ਦੇਖਣ ਦਿੰਦੇ ਸੀ, ਸਾਰਾ ਢਕਿਆ ਹੁੰਦਾ ਸੀ।
ਨਾ, ਪੂਰਾ ਸਮਾਂ।
ਹੂੰ ਚਾਟ ਮਸਾਲਾ ਪਾਪੜੀ। ਚਲੋ, ਟਮਾਟੇ, ਧਨੀਆ, ਇਹਨਾਂ ਨੇ ਤਾਂ ਸਾਰੀ ਸਬਜ਼ੀ ਦਾਲ ਦੇ ਵਿੱਚ ਜਾਨ ਪਾਉਣ ਵਾਲੀਆਂ ਆਹ ਦੋ ਚੀਜ਼ਾਂ।
ਡੈਕੋਰੇਸ਼ਨ ਜਿਵੇਂ
ਤੀਜੀ ਫਿਰ ਆਹ ਮਿਲ ਜਾਂਦੀ ਹੈ, ਇਹਦੇ ਨਾਲ ਫਿਰ ਕੰਮ ਬਾਹਲਾ ਹੀ ਸਿਰਾ ਹੋ ਜਾਂਦਾ।
ਠੀਕ ਹੈ।
ਚੌਥੇ ਮਸਾਲੇ ਜਿਨ੍ਹਾਂ ਦੀ ਕਰਾਮਾਤ ਕਰਕੇ ਜਿਹੜੀ ਦਾਲ ਸਬਜ਼ੀ ਆ ਵਧੀਆ ਬਣਦੀ ਹੈ। ਤੇ ਪੰਜਵਾਂ ਆ ਜਾਂਦਾ ਘਿਓ, ਸਾਰਿਆਂ ਦੇ ਪਿਓ।
ਮਾੜਾ ਫਰਾਈ ਜੇ ਕਰ ਲਾ।
ਇਹ ਪੱਤੇ ਇਹ ਕਾਹਦੇ ਪਾਤੇ? ਕੜੀ ਪੱਤਾ?
ਨਹੀਂ, ਤੇਜ ਪੱਤਾ ਇੰਨੀ ਵਾਰ ਤਾਂ ਤੁਹਾਨੂੰ ਦੱਸਿਆ, ਮਾੜੇ ਜਿਹੇ ਫਰਾਈ ਜੇ ਕਰ।
ਹਾਂ, ਨਹੀਂ, ਕੜੀ ਪੱਤਾ ਤੇਜ ਪੱਤਾ ਜੇ ਮੈਨੂੰ ਫਰਕ ਨਹੀਂ ਪਤਾ ਲੱਗਦਾ।
ਮਾੜਾ ਘਿਓ ਗਰਮ ਨਹੀਂ ਹੋਇਆ ਸੀ ਹਜੇ।
ਹੱਥ ਉਂਗਲ ਪਾ ਕੇ ਦੇਖੋ ਵਿੱਚ, ਫੇਰ ਹੀ ਸ਼ਾਹੀ ਪਨੀਰ ਬਣੂ।
ਨਾ ਕਿਉਂ? ਆਹ ਡੱਬੀਆਂ ਨਾ ਇੱਧਰ ਹੀ ਰੱਖਾਂ, ਲੱਭਦੀਆਂ ਨਹੀਂ।
ਬਿਨਾਂ ਮੂੰਹ ਧੋਤੇ ਪਰਨਾ ਲਪੇਟ ਕੇ ਛੇਤੀ ਛੇਤੀ ਆਉਣਾ ਪਿਆ, ਕਿਉਂਕਿ ਉਹ ਤਾਂ ਕਹਿੰਦੇ ਛੇਤੀ ਆ ਜਾ ਹੁੰਦਾ ਧਰਮ ਬਣ ਜਿਹੜਾ।
ਕਿਉਂ? ਹਾਂ, ਮੈਂ ਕਿਹਾ
ਓ ਵਾਓ, ਜਸਵੰਤ ਸਿੰਘ ਬਹਿਣੀਵਾਲ। ਕੜਾਈਆਂ ਤੇ ਨਾਂ ਡੈਡੀ ਦਾ ਬੋਲਦੀ ਆ ਤੂੰ ਦੀ ਪੂਰੀ ਆ ਦੇ ਮਿੱਤਰਾਂ ਦਾ ਨਾਂ ਬੋਲਦਾ, ਜਿੱਥੇ ਮਰਜ਼ੀ ਕੜਾਹੀ ਚੜਾ ਲਈ ਨੀ ਮਿੱਤਰਾਂ ਨਾਂ ਬੋਲਦਾ।
ਤੇਜ ਪੱਤਾ ਬਸ ਉਹਦੇ ਲਾਲ ਲਾਲ ਹੋਣ ਲੱਗ ਗਿਆ ਨਾ,
ਅੱਛਾ,
ਸਾਈਡ ਹੋ ਅੰਦਰ ਮਾੜਾ ਜਿਹਾ।
ਲਓ ਜੀ, ਲਓ। ਤੇਜ ਪੱਤਾ ਆ ਕੀ ਜੀਰਾ ਪਾਇਆ ਨਾਲ ਦੀ ਨਾਲ ਦੱਸੀ ਦਾ ਚੱਲ।
ਕਾਜੂ ਅੰਦਰ ਪਏ ਆ ਨਾ। ਹੂੰ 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 ਜੀਰਾ ਤੇ ਜਮੈਣ।
ਅੱਛਾ,
ਜਿਹਦਾ ਜਿਹਦਾ ਮਤਲਬ ਜੀ ਕਰਦਾ ਹਨਾ, ਉਹ ਲੌਂਗ ਵੀ ਪਾ ਸਕਦਾ, ਵੱਡੀ ਇਲਾਇਚੀ ਵੀ ਪਾ ਸਕਦਾ।
ਹੂੰ
ਮੈਂ ਆਹ ਮਸਾਲਾ ਜਿਹੜਾ ਸੀ ਬਣਵਾਇਆ ਹੋਇਆ, ਇਹ ਚ ਵੱਡੀ ਇਲਾਇਚੀ, ਪਤਾ ਨਹੀਂ ਕੀ ਕੀ ਸੁੱਕੇ ਫੁੱਲ ਵਗੈਰਾ ਸਾਰਾ ਕੁਝ ਅਸੀਂ ਪਿਸਵਾਇਆ ਹੋਇਆ।
ਇਹਦੇ ਚ ਕੀ ਕੀ ਹੈ? ਹੂੰ
ਬਹੁਤ ਵਧੀਆ ਟੇਸਟ ਹੁੰਦਾ। ਬਸ ਹੁਣ ਆਪਾਂ ਆਹ ਬਰੀਕ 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 ਨਹੀਂ ਕੱਟਣੇ, ਮੋਟੇ ਮੋਟੇ ਮਿਰਚਾਂ, ਅਦਰਕ, ਗੰਢੇ ਆਈ ਟਮਾਟੇ ਕੱਟ ਕੇ।
ਉਹ ਦੇਖੀ ਇਹਦੇ ਉੱਤੇ ਹੀ ਪਾਤਾ ਸੀਗਾ ਕਮਲੀਏ, ਦੱਸ ਤਾਂ ਦਿੰਦੀ ਵੀ ਮੈਂ ਵਿੱਚ ਸਿੱਟਣ ਲੱਗੀ ਆ, ਉੱਤੇ ਪਵਾ ਦੇਣੇ ਸੀਗੇ ਅੱਖਾਂ 'ਚ।
ਇਹ ਐਵੇਂ ਬਾਹਰ ਗੱਪ ਰੋੜਦੇ ਹੋ।
ਗੱਪ ਨਹੀਂ ਰੋੜਦਾ ਮੈਂ ਤਾਂ, ਉੱਤੇ ਮੂੰਹ ਕਰੀ ਫਿਰਦਾ ਇਹਦੇ।
ਹੋ ਗਿਆ ਨਾ। ਜੇ ਮਤਲਬ ਅੱਜ ਆਪਣੇ ਕੋਲ ਟਾਈਮ ਹੈਗਾ, ਜਿਹਦੇ ਕੋਲ ਨਹੀਂ ਟਾਈਮ ਹੈਗਾ ਫਿਰ ਉਹ ਕੀ ਕਰ ਸਕਦਾ, ਕੜਾਹੀ 'ਚ ਘਿਓ ਪਾ ਕੇ ਐਦਾਂ ਹੀ ਤੇਜ਼ ਪੱਤਾ, ਜੀਰਾ, ਜਵੈਣ ਪਾ ਲੈਣੀ ਹੈ।
ਹੂੰ
ਇਹ 'ਚ ਪਾ ਕੇ ਲੂਣ ਮਿਰਚ ਮਸਾਲੇ ਪਾ ਕੇ ਦੁੱਧ ਪਾ ਦੇਣਾ ਬਸ।
ਹੂੰ ਹੂੰ
ਦੁੱਧ ਪਾ ਕੇ ਜਦੋਂ ਉਹ ਉਬਾਲੀ ਆਉਣ ਲੱਗ ਗਈ, ਇਹ ਜਦ ਤੱਕ ਆ ਮਸਾਲੇ ਬਣ ਜਾਣਗੇ, ਫੇਰ ਉਹ ਮਸਾਲੇ ਨੂੰ ਉਹ 'ਚ ਘੋਲ ਸਕਦਾ।
ਹੂੰ ਟ੍ਰਾਂਸਫਰ ਕਰ ਦੇਣਾ।
ਹਾਂ, ਅੱਗੇ ਮੈਂ ਉਵੇਂ ਬਣਾਇਆ ਸੀ, ਅੱਜ ਮੇਰੇ ਕੋਲ ਟਾਈਮ ਹੈਗਾ ਸੋ ਅੱਜ ਮੈਂ ਇਹ ਬਣਾਉਂਗੀ। ਮੋਟੇ ਮੋਟੇ ਕੱਟ ਕੇ ਨਾ ਬਾਅਦ ਚੋਂ ਪੀਸ ਦੇਣੇ, ਮੈਂ ਸਾਰੇ ਟਮਾਟਰ ਕੱਟ ਦੇਣੇ
ਪੀਸ ਕਾਹਦੇ ਚ ਦੇਣੇ ਆ?
ਮਿਕਸੀ 'ਚ।
ਅੱਛਾ, ਇਹ ਤੜਕਾ ਲਾ ਕੇ ਬਾਅਦ ਚੋਂ ਮੈਕਸੀ ਚ ਪੀਸਣੇ ਆ ਇਹ।
ਹਾਂ, ਫਿਰ ਛੇਤੀ ਬਣ ਜਾਂਦਾ, ਜੇ ਪਹਿਲਾਂ ਹੀ ਪਾਣੀ ਜਿਹਾ ਬਣਾ ਲਈਏ ਹਨਾ, ਫਿਰ ਬਾਹਲਾ ਟਾਈਮ ਲੱਗ ਜਾਂਦਾ ਉਹਨੂੰ ਭੁੱਜਣ ਨੂੰ।
ਪਹਿਲਾਂ ਹੂੰ ਠੀਕ ਆ, ਪਹਿਲਾਂ ਤਾਂ ਤੜਕਾ ਪਹਿਲਾਂ ਹੀ ਲਾ ਲੈਣਾ, ਬਾਅਦ ਚ ਮਿਕਸੀ 'ਚ ਗ੍ਰਾਈਂਡ ਕਰਕੇ ਫਿਰ ਫੇਰ ਤੜਕਾ ਲਾਉਣਾ, ਤੇ ਫਿਰ ਕੀ ਕਰਨਾ ਉਦੋਂ ਬਾਅਦ ਚ?
ਨਹੀਂ, ਬਸ ਇਹ ਬਾਅਦ ਆਪਾਂ ਗ੍ਰੇਵੀ 'ਚ ਸੁੱਟ ਦੇਣਾ।
ਅੱਛਾ, ਠੀਕ ਆ ਠੀਕ ਆ। ਇਹਦਾ ਕੰਮ ਟੇਢਾ ਜਿਹਾ ਫਿਰ ਯਾਰ, ਤੜਕਾ ਦਾ ਪੈ।
ਕਾਹਤੇ? ਉਹ ਇਹ ਤਾਂ ਬੜੀ ਛੇਤੀ, ਸਬਜ਼ੀ ਤੋਂ ਵੀ ਛੇਤੀ ਬਣ ਜਾਂਦਾ। ਅੱਜ ਬਣਾਵਾਂਗੇ ਸ਼ਾਹੀ ਪਨੀਰ, ਫਿਰ ਅਸੀਂ ਕਿਸੇ ਦਿਨ ਬਣਾਵਾਂਗੇ ਕੜਾਹੀ ਪਨੀਰ।
ਹੂੰ ਹੂੰ
ਉਹਦੇ ਵਿੱਚ ਤਾਂ ਬਸ ਮੇਨ ਹੈਗਾ ਵਾ ਪਨੀਰ ਤੇ ਮਲਾਈ।
ਮਲਾਈ
ਹਾਂ, ਆਪਣੇ ਨਾ ਮਲਾਈ ਕਦੋਂ ਦੀ ਆਹ
ਉਹ ਵੀ ਬਣਾ ਯਾਰ, ਅਫਗਾਨੀ, ਉਹ ਅਫਗਾਨੀ ਮੇਥੇ।
ਰਾਤ ਬਣਾਈ ਸੀ।
ਆਹੋ, ਫਿਰ ਆਪਾਂ ਦੱਸਣਾ ਭੁੱਲ ਦਿਖਾਉਣਾ ਭੁੱਲ ਗਏ ਵੀ ਕਿਵੇਂ ਬਣਦੇ ਆ। ਅਫਗਾਨੀ ਮੇਥੀ ਵੀ ਬਣਾਵਾਂਗੇ, ਬਹੁਤ ਸਵਾਦ ਬਣਾਏ।
ਆ ਸਿਆਲੋ ਸਿਆਲੋ ਮੇਥੀ ਚੱਲਣੇ ਆ, ਵਧੀਆ ਬਣਾਏ ਸੀ।
ਹੂੰ ਅਫਗਾਨੀ ਮੇਥੀ ਭੁਰਜੀ ਜੀ, ਬੁਰਜੀ। ਉਹ ਹਿਲਾ ਹਲੂ ਵੀ ਲੈ, ਥੱਲੇ ਹੀ ਨਾ ਲੱਗ ਜਾਣ।
ਨਹੀਂ ਲੱਗਦਾ, ਨਹੀਂ ਲੱਗਦਾ। ਉਦੋਂ ਪਨੀਰ ਦਾ ਕੰਮ ਖਰਾਬ ਕਰਤਾ ਤੁਸੀਂ ਮੇਰੇ ਦਾ।
ਉਹ ਤਾਂ K F C paneer ਮਾ
ਗੱਲਾਂ ਅਗੇ ਸੌਲੀ ਵਾਲੇ ਡੈਡੀ ਦਾ ਫੋਨ ਆਇਆ, ਸੌਲੀ ਵਾਲੇ ਡੈਡੀ ਕਹਿੰਦਾ ਸੁਮਨੇ ਪਨੀਰ ਤੋਂ ਮਚਾਤਾ ਆਖਰੀ ਪੂਰ।
ਆ ਨਹੀਂ, ਮੈਂ ਕਿਹੜਾ ਮਚਾਇਆ?
ਮੈਂ ਕਿਹਾ ਮੈਂ ਨਹੀਂ ਮਚਾਇਆ, ਉਹ ਇੰਦਰ ਨੇ ਮਚਾਇਆ।
ਤੂੰ ਮੈਨੂੰ ਗੱਲਾਂ ਚ ਲਾ ਲਿਆ, ਮੈਂ ਤੈਨੂੰ ਲਾ ਲਿਆ ਵਾ, ਪਨੀਰ ਬਚ ਗਿਆ ਉਹਨੇ ਚ ਤੇਲ ਦਿੱਤਾ ਸੀਗਾ।
ਬਸ
ਚਲੋ ਜੀ, ਟਮਾਟੇ ਵੀ ਸੱਟ ਲਏ ਵਿੱਚ,
ਮੈਂ ਹੁਣ ਉਹ, ਅਹ, ਕੱਢ ਕੇ ਲਿਆਈ ਕਾਜੂ।
ਕਾਜੂ ਕਾਜੂ ਵੀ ਵਿੱਚ ਹੀ ਪਾ ਦੇਣੇ ਇਹਦੇ,
ਹਾਂ ਹਾਂ, ਕਾਜੂ।
ਇਹਦਾ ਗਿੱਲੇ ਕਰਕੇ ਪਾਉਣੇ ਫਿਰ।
ਨਹੀਂ ਨਹੀਂ, ਇਹ ਕਦੋਂ ਗਿੱਲੇ? ਇਹ ਤਾਂ ਰੋਸਟ ਕੀਤੇ ਕਰਕੇ ਰੱਖੇ ਹੋਏ ਆ। ਆਹ ਦੇਖ, ਬਰਾਊਨ ਬਰਾਊਨ। ਉਹ ਸਿੱਧੇ ਪਾਉਣੇ ਆ, ਸਿੱਧੇ ਵੀ ਪਾ ਦੋ ਬਿਨਾਂ ਰੋਸਟ ਤੋਂ, ਇਹ ਤਾਂ ਪੀਸੇ ਹੀ ਜਾਣੇ ਆ।
ਉਹਨੇ ਆਹ ਕਾਜੂ ਜੇ ਪਾ ਕੇ ਤਾਂ ਸਮੈਲ ਹੀ ਬਦਲ ਗਈ ਹੈ ਨਾ।
ਹੂੰ, ਜੇ ਲੈਚੀ ਪਾਤੀ ਹੋਰ ਸਮੈਲ ਬਦਲਣੀ, ਪਰ ਲੈਚੀ ਐਂ ਵੀ ਮਸਾਲੇ 'ਚ ਬਹੁਤ ਪਾਈ ਹੋਈ ਆ।
ਆ ਆ ਆ ਵੀ ਪਾਉਣੀ ਆ ਦਾਖਾਂ ਦੁਖਾਂ ਜਿਹੀਆਂ, ਦਾਖਾਂ, ਦਹੀਂ।
ਹੈਂ? ਹਾਂ, ਇਹ ਦੁੱਧ 'ਚ ਪਾਓ, ਦਹੀਂ 'ਚ ਤਾਂ ਨਹੀਂ ਅੱਗੇ ਵਾਂਗੂ ਮਸਾਲੇ।
ਅੱਛਾ।
ਮੈਂ ਇਲਾਇਚੀ ਤਾਂ ਹੀ ਨਹੀਂ ਪਾਈ ਕਿਉਂਕਿ ਇਹ 'ਚ ਵੱਡੀ ਇਲਾਇਚੀ ਬਹੁਤ ਪਵਾਈ ਹੋਈ ਆ।
ਹਮ।
ਇਹ ਮਸਾਲਾ ਆਪਾਂ ਹੋਰ ਬਣਵਾਈਏ ਥੋੜਾ ਜਿਹਾ।
ਨਹੀਂ ਨਹੀਂ, ਇਹ ਜਿਹੜਾ ਦਹੀਂ ਹੈ ਇਹ ਕਾਹਦੇ ਚ ਪੈਣਾ ਵਾ? ਦੁੱਧ ਚ?
ਇਹ ਆਪਾਂ ਤੜਕਾ ਭੁੱਜਦੇ ਦਿਖਾਉਣੀ ਆ, ਦੋ ਮਿੰਟ ਰੁਕੇ ਬਸ।
ਓਕੇ, ਪਾ ਲਾ ਨੂਣ, ਮਿਰਚ, ਮਸਾਲਾ, ਹਲਦੀ ਆਪਦੇ ਹਿਸਾਬ ਨਾਲ ਹੈ।
ਹੂੰ, ਗਰਮ ਮਸਾਲਾ ਪਾਵਾਂਗੇ ਆਪਾਂ ਬਾਅਦ ਮੇ।
ਤੜਕਾ ਨਾ ਥੱਲੇ ਲੱਗ ਜਾਣ ਬਟਾਰਾ,
ਨਹੀਂ ਲੱਗਦਾ ਤੜਕਾ ਤਾਂ ਕਿੱਥੇ ਲੱਗਿਆ ਅੰਦਰ?
ਮੈਨੂੰ ਲੱਗਦਾ ਥੱਲੇ ਲੱਗ ਗਿਆ। ਹਾਂ, ਕਿ ਲਾਲ ਹੀ ਵਾਲਾ ਹੋ ਗਿਆ।
ਆਈ ਲਾ ਬਸ ਭੁੱਜੂਗਾ ਤਾਂ ਹੀ ਸਵਾਦ ਬਣੂ, ਕੱਚਾ ਤੜਕਾ ਥੋੜੀ ਹੁਣ ਰੱਖਾਂਗੇ। ਬਸ ਆਹ ਕੱਢ ਦੇਣੇ ਆ।
ਪੱਤੇ ਪੱਤਿਆਂ 'ਚ ਨਿਕਲ ਗਿਆ ਰਸ ਬਸ ਜੀ।
ਯਾਰ ਨਾ ਅੰਦਰ।
ਹੱਥ ਤਾਂ ਮਚਾ ਮਜੂ ਮੋਰਾ, ਫੇਰ ਹੀ ਪਤਾ ਲੱਗੂ ਵੀ ਦਾਲ ਸਬਜ਼ੀ ਵੀ ਆਏ।
ਚੱਲ ਚੱਲ, ਠੀਕ ਆ।
ਚਲੋ ਜੀ, ਤੜਕਾ ਲੱਗ ਗਿਆ ਥੱਲੇ।
ਹੂੰ,
ਚਲੋ ਹੁਣ ਦੂਜੀ ਕੜਾਹੀ ਧਰ ਲਈ। ਇਹਦੇ 'ਚ ਕੀ ਪਾਉਣਾ ਹੁਣ? ਸੌਗੀ ਤਾਂ ਖਵਾ ਦੇ ਇੱਕ ਅੱਧੀ,
ਨਹੀਂ ਅੱਛਾ ਮੈਂ ਵਿੱਚ ਨਾ ਸੱਟ ਦਿਓ।
ਇੱਕ ਅੱਧੀ ਖਾ ਲੈਣੀ ਆ ਮੈਂ। ਤੜਕਾ ਲਾਉਣਾ ਇਹਨੂੰ ਵੀ ਹੁਣ? ਹੂੰ
ਹਾਂ ਬਸ ਹੁਣ ਇਹਨੂੰ ਪਤਾ ਨਹੀਂ ਇਹਦੇ ਵਿੱਚ
ਉਹ ਤੱਤਿਆਂ ਨੂੰ ਹੀ ਆ ਕਿਆ ਹੋ ਜਾ ਤਾਂ ਨਾ ਕਰ, ਸਾਰਾ ਕੱਪ ਨਾ ਜੰਮ ਜਾਣਾ ਉਹਨੇ।
ਕੋਈ ਨਾ ਨਹੀਂ ਨਹੀਂ ਜੰਮਦਾ,
ਹੂੰ ਕਿਹਨਾਂ ਨੇ ਪੀ ਜਾਣਾ?
ਦੇਖੀ ਚੱਲੋ ਬਸ।
ਮੈਂ ਦੇਖੀ।
ਤੁਸੀਂ ਤਾਂ ਡਰਾ ਦਿੰਦੇ ਹੋ ਬੰਦੇ ਨੂੰ, ਆਈ ਮੈਨੂੰ ਗੱਡੀ ਚਲਾਉਂਦੀ ਨੂੰ। ਹਾਏ ਗੱਡੀ ਆ ਗਈ।
ਚਲੋ ਸਾਰਾ ਕੁਝ ਪਾ ਲਿਆ ਜੱਗ 'ਚ, ਕਰ ਦਿਓ ਗ੍ਰੈਂਡ। ਚਲੋ ਜੀ ਇਹਨਾਂ ਨੂੰ ਕਰ ਦੇਣਾ। ਧੂਆਂ ਨਹੀਂ ਭੱਠਾ ਚੱਲਦਾ। ਮੈਕਸੀ ਪੱਦ ਮਾਰਨ ਲੱਗੀ। ਬਣ ਗਿਆ।
ਹੂੰ
ਬੱਲੇ ਬੱਲੇ ਬੱਲੇ, ਭਾਫਾਂ ਹੀ ਬੜੀਆਂ ਕਰਦਾ ਤਾਂ। ਤੇਲ ਤੂਲ ਜੇ ਸਾਰਾ ਹੀ ਵਿੱਚ ਰਸਾ ਗਿਆ।
ਹੂੰ ਤੁਹਾਨੂੰ ਮੈਂ ਪਹਿਲਾਂ ਹੀ ਕਿਹਾ ਸੀ, ਲੈ ਬਣ ਗਈ ਨਾ ਗ੍ਰੇਵੀ।
ਹੂੰ ਇਹਦਾ ਲੱਗਦਾ ਤਾਂ ਕੋਈ ਹੋਰ ਹੀ ਹੈ।
ਹੂੰ
ਅੱਛਾ ਇਹਨੂੰ ਫੇਰ ਤੜਕਣਾ ਹੈ। ਹਾਂ
ਤੜਕਣਾ ਨਹੀਂ ਹੈਗਾ।
ਹੂੰ ਦੁੱਧ ਪਾ ਜਿਹੜਾ ਤੂੰ ਜਿਹੜਾ ਰਹਿ ਗਿਆ ਉਹ ਲੈ ਜਾਊਗਾ ਹਨਾ।
ਹੂੰ ਵੈਸੇ ਤਾਂ ਭੁੰਨਿਆ ਤਾਂ ਹੋਇਆ ਹੀ ਆਪਣਾ।
ਹਾਂ ਅੱਛਾ ਇਹਦੇ ਵਿੱਚ ਆ ਮਸਾਲਾ ਪਾ ਦਾਂ ਜਿਹੜਾ ਤੂੰ ਬਣਾਇਆ ਸੀ ਦਹੀਂ ਵਾਲਾ ਹੈ।
ਹਾਂ
ਆ ਦੁੱਧ ਕਾਹਤੋਂ ਲੈ ਕੇ ਆਂਦਾ?
ਦੁੱਧ ਸ਼ਾਹੀ ਪਨੀਰ ਚ ਪਊਗਾ ਹੀ।
ਸ਼ਾਹੀ ਪਨੀਰ 'ਚ ਦੁੱਧ ਪੈਂਦਾ ਹੁੰਦਾ? ਗੱਲ ਤਾਂ ਪਨੀਰ ਦੀ ਹੁੰਦੀ ਹੈ ਵਿੱਚ, ਫਿਰ ਦੁੱਧ ਕਿੱਥੋਂ ਆ ਗਿਆ?
ਸ਼ਾਹੀ ਕੜਾਹੀ ਪਨੀਰ ਹੁੰਦਾ ਨਾ।
ਦੁੱਧ ਪਾ ਕੇ ਸ਼ਾਹੀ ਬਣ ਜਾਂਦੀ ਹੈ ਚੀਜ਼।
ਹੂੰ ਜਿਹੜਾ ਕੜਾਹੀ ਪਨੀਰ ਹੁੰਦਾ ਉਹ ਚ ਨਹੀਂ ਦੁੱਧ ਪੈਂਦਾ ਹੁੰਦਾ, ਉਹ ਚ ਮਲਾਈ ਪੈਂਦੀ ਹੁੰਦੀ ਹੈ।
ਹੂੰ ਚੱਕੋ ਜੀ, ਬਣ ਗਿਆ ਸਾਰੇ ਗਰੇਵੀ ਗਰੂਵੀ।
ਹੂੰ
ਮੈਂ ਕਿਹਾ ਸਾਰੀ ਗਰੇਵੀ ਬਣ ਗਈ।
ਹੂੰ
ਉਹ ਸੌਗੀਆਂ ਜਿਹੀਆਂ ਵੀ ਵਿੱਚ ਹੀ ਪਾ ਤੀਆਂ। ਹਾਂ ਉਹ ਕਦੋਂ ਪਾਉਣੀਆਂ?
ਬਣ ਗਈ ਨਾ ਗ੍ਰੇਵੀ।
ਹੂੰ ਪਨੀਰ ਕਿੱਥੇ ਆ?
ਬਾਹਰ ਪਿਆ ਭਿਉਂਤਾ ਹੋਇਆ ਪਾਣੀ ਚ।
ਕੱਟ ਕੇ।
ਨਹੀਂ ਪਹਿਲਾਂ ਪਾਣੀ ਚ ਭਿਉਂਤਾ ਉਦਾਂ ਹੀ ਖਟਾਸ ਜਿਹੀ ਨਿਕਲ ਜੂਗੀ ਫਿਰ। ਮੈਂ ਤਾਂ ਪਾਣੀ ਤੇ ਨੂਨ ਚ ਭਿਉਂ ਦਿੰਦੀ ਹੁੰਦੀ ਆ ਪਨੀਰ ਪਹਿਲਾਂ।
ਹੂੰ
ਚਲੋ ਜੀ।
ਚਲੋ ਹੁਣ ਬਣੂ ਸ਼ਾਹੀ ਇਹ।
ਕਈ ਦੁੱਧ ਨਹੀਂ ਵੀ ਪਾਉਂਦੇ ਆਪਦੀ ਆਪਦੀ ਪਤਾ ਨਹੀਂ ਮਰਜ਼ੀ ਹੁੰਦੀ ਆਪਦੀ ਆਪਦੀ, ਪਰ ਮੈਂ ਤਾਂ ਦੁੱਧ ਖੁੱਲੇ ਚ ਬਣਾ ਲੈਂਦੀ ਹੂੰ
ਕਾਹਤੋਂ? ਦੁੱਧ 'ਚ ਤਾਂ ਸਵਾਦ ਬਣਦਾ ਮੈਨੂੰ ਸੇਕ ਲਵਾਉਣਾ ਕਿੰਨੇ ਕੁ ਮਿੰਟ?
ਹੂੰ ਜਿੰਨਾ ਟਾਈਮ ਐਨ ਉਬਾਲਾ ਨਹੀਂ ਆਉਂਦਾ ਇਹ 'ਚ, ਉਬਾਲਾ ਆ ਕੇ ਛਿੱਦੀਆਂ ਜਿਹੀਆਂ ਬਣ ਕੇ ਫਟਣ ਲੱਗ ਜਾਣਗੀਆਂ, ਫਿਰ ਆਪਾਂ ਗ੍ਰਾਈਂਡਰ ਮਾਰਨਾ, ਫਿਰ ਇੱਕ ਸਾਰ ਹੋ ਜਾਊਗਾ ਜਮਾਂ। ਥੋੜੀਆਂ ਜਿਹੀਆਂ ਸੌਗੀਆਂ ਪਾ ਲਈਏ।
ਸੌ ਗਈ।
ਹੂੰ ਵਿੱਚ ਹੀ ਇਹਨੇ ਫੁੱਲ ਫੁੱਲ ਜਾਣਾ।
ਚਲੋ ਚਲੋ, ਹੁਣ ਇਹਨੂੰ ਉਬਲਣ ਦਿਓ ਹਨਾ।
ਹੂੰ ਨਾਲ ਥੋੜਾ ਦੁੱਧ।
ਜਿੰਨਾ ਟਾਈਮ ਕਹਿੰਦੇ ਫਟ ਕੇ ਛਿੱਦੀਆਂ ਹੀ ਬਣਦਾ, ਉਹਨਾਂ ਟਾਈਮ ਇਹਨੂੰ ਉਬਾਲਾ ਹੀ ਦੇਈ ਜਾਣਾ। ਇਹ ਤੋਂ ਬਾਅਦ ਰੰਗ ਪਾ ਦੇਣਾ ਵਿੱਚ ਜਲੇਬੀ ਵਾਲਾ।
ਹੂੰ ਜਲੇਬੀ ਵਾਲਾ ਨਹੀਂ, ਹਾਂ ਇਹ ਜਲੇਬੀ ਵਾਲਾ, ਉਹ ਦੂਜਾ ਲੱਡੂ ਵਾਲਾ ਹੁੰਦਾ।
ਹਾਂ, ਜਲੇਬੀ ਵਾਲਾ ਰੰਗ ਹੀ ਲਾਲ, ਉਹ ਲੱਡੂ ਵਾਲਾ ਤਾਂ ਪੀਲਾ ਹੁੰਦਾ। ਕੀ ਆ?
ਦਾਲਚੀਨੀ ਪਾਊਡਰ, ਜੇ ਸਿੱਧੀ ਸਟਿੱਕ ਵਜਾਉਣੀ ਹੈ ਸਿੱਧੀ, ਆਪਦੀ ਆਪਦੀ ਮਰਜ਼ੀ ਆ।
ਸ਼ਾਹੀ ਪਾਊਡਰ ਬਣਾਇਆ ਵਾ ਉਹ ਡੱਕਿਆ ਜਾਂਦਾ ਹੈ।
ਮੈਂ ਬਣਾ ਕੇ, ਹਾਂ, ਦਾਲਚੀਨੀ ਦਾ।
ਚਲੋ, ਦਾਲਚੀਨੀ ਪਾਊਡਰ ਮੈਂ ਇਹ ਦਰਖਤ ਤੋਂ ਬਣਦਾ ਵਾ, ਮੈਂ ਇੱਕ ਦਿਨ ਦੇਖਿਆ ਸੱਕ ਹੁੰਦੇ ਆ, ਸੱਕਾਂ ਦਾ ਬਣਦਾ ਇਹ।
ਹਾਂ, ਸੱਕ ਹੁੰਦੇ ਆ, ਬਸ ਸੱਕ ਸੁਕਾ ਕੇ ਮਸਾਲਾ ਨਾ ਪਾ ਦੇਣਾ ਉੱਤੋਂ ਦੀ।
ਹੂੰ ਹੂੰ ਆਹ ਕੀ ਹੈ? ਸਾਰਾ ਗਰਮ ਮਸਾਲਾ ਜੀ।
ਹਾਂ,
ਇਹਦਾ ਹੋਰ ਹੀ ਰੰਗ ਜਿਹਾ ਛੱਡ ਗਿਆ ਸੋਹਣੇ।
ਹੁਣ ਵਿੱਚ ਪਾ ਦੇਣਾ
ਚਲੋ, ਇਹਦੇ ਨਾਲ ਗੱਲ ਬਣਨੀ ਆ ਅਸਲੀ ਤਾਂ, ਹਨਾ?
ਹੈ। ਹਾਂ,
ਅਸਲੀ ਗੱਲ ਤਾਂ ਇਹਦੇ ਨਾਲ ਬਣਨੀ ਆ।
ਬਸ ਇਹਨੂੰ ਥੋੜਾ ਰੰਗ ਆਪਦੀ ਮਰਜ਼ੀ ਆ, ਮਤਲਬ ਮੈਨੂੰ ਜਿਹੜਾ ਸ਼ਾਹੀ ਪਨੀਰ ਆ ਉਹ ਜਲੇਬੀਆਂ ਵਾਲਾ ਰੰਗ ਹੀ ਵਧੀਆ ਲੱਗਦਾ, ਕਈ ਨਹੀਂ ਵੀ ਪਾਉਂਦੇ।
ਹੂੰ ਹੂੰ ਚਲੋ ਹੁਣ ਰਿੱਝਣ।
ਇਹ ਉਹ ਨਹੀਂ ਹੁੰਦਾ ਚੀਜ਼ ਟੋਮੈਟੋ, ਫਿਰ ਉਹਦੇ ਵਾਂਗੂ ਬਣ ਜਾਂਦਾ।
ਹੂੰ ਇਹਦੇ 'ਚ ਹੁਣ ਗ੍ਰਾਈਂਡਰ ਮਾਰਨਾ।
ਹਾਂ, ਫਿਰ ਉਹ ਨਾ ਇੱਕ ਸਾਰ ਹੋ ਜਾਂਦਾ।
ਬੱਲੇ ਬੱਲੇ ਬੱਲੇ।
ਬਸ ਐਂ ਉਬਾਲਾ ਆ ਜਾਣਾ ਦੁੱਧ 'ਚ, ਠੀਕ ਆ।
ਅੱਛਾ ਠੀਕ, ਬਸ ਬਣ ਗਏ ਇਹ ਤੋਂ ਬਾਅਦ
ਆ ਦੇਖੋ, ਹਾਂ ਫਟਣ ਲੱਗ ਗਿਆ ਨਾ ਦੇਖ ਦੁੱਧ। ਬਸ ਹੁਣ ਆਪਾਂ ਇਹ 'ਚ ਮਾਰਨਾ ਗ੍ਰਾਈਂਡਰ।
ਦੁੱਧ।
ਹਾਂ, ਫਟ ਜੇ ਗਿਆ ਨਾ ਇਹ।
ਹੂੰ
ਬਸ
ਗ੍ਰਾਈਂਡਰ ਮਾਰਨਾ ਇਹਦਾ।
ਹਾਂ, ਇੱਕ ਸਾਰ ਗ੍ਰੇਵੀ ਹੋ ਜਾਂਦੀ ਹੈ ਫਿਰ।
ਚਲੋ ਜੀ, ਇਹ ਤੋਂ ਬਾਅਦ ਪਾ ਦੇਣਾ ਪਨੀਰ ਕੱਟ ਕੇ ਹੈ।
ਹੂੰ
ਬਣ ਗਿਆ ਸ਼ਾਹੀ ਪਨੀਰ।
ਹੂੰ ਬਸ
ਦੇਖੀ,
ਨਾ
ਚਲੋ, ਵਾਹ ਜੀ ਵਾਹ।
ਬਸ ਹੁਣ ਕੱਟ ਕੇ ਪਾਵਾਂਗੇ ਆਪਾਂ ਧਨੀਆ।
ਧਨੀਆ ਉੱਤੇ ਪਾ ਦੇਣਾ ਬਸ,
ਹਾਂ, ਉਹ ਵੀ ਪਾਈ ਦਵਾਂ ਇੰਨਾ ਕੁ ਟੁੱਕ, ਮੈਂ ਕਿਹਾ ਸੀ
ਪਾ ਦੇ,
ਬਾਹਲਾ ਨਾ ਹੋ ਜੇ।
ਚੱਕ ਦੇ, ਕੋਈ ਗੱਲ ਨਹੀਂ। ਹੁਣ ਕੱਟਾਂਗੇ ਧਨੀਆ
ਬਰੀਕ ਬਰੀਕ।
ਬਰੀਕ ਬਰੀਕ ਧਨੀਆ।
ਹੂੰ
ਇਹਨੇ ਪਾਉਣੀ ਆ ਜਾਨ ਅਸਲੀ।
ਆਪਣੀ ਬੜੀ ਵੀ।
ਸ਼ਾਹੀ ਪਨੀਰ ਤਿਆਰ ਆ ਤੇ ਰੈਸਪੀ ਤੁਸੀਂ ਸਾਰਿਆਂ ਨੇ ਦੇਖ ਹੀ ਲਈ ਆ। ਬਹੁਤ ਸੌਖੀ ਰੈਸਪੀ ਆ ਤੇ ਪੰਦਰਾਂ ਵੀਹਾਂ ਮਿੰਟਾਂ ਦੇ ਵਿੱਚ ਤੁਸੀਂ ਜਿਹੜਾ ਇਹ ਤਿਆਰ ਕਰ ਸਕਦੇ ਹੋ ਘਰੇ ਸ਼ਾਹੀ ਪਨੀਰ, ਬਹੁਤ ਹੀ ਸੌਖੇ ਜਿਹੇ ਤਰੀਕੇ ਦੇ ਨਾਲ। ਚਲੋ ਜੀ, ਹੁਣ ਪਾ ਦਾਂਗੇ ਧਨੀਆ ਤੇ ਪਨੀਰ, ਸ਼ਾਹੀ ਪਨੀਰ ਰੈਡੀ ਆ। ਆ ਜਾਓ ਫਿਰ ਜਿਹਨੇ ਛਕਣਾ।